ਜੀ ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ, ਵਧੀਆ। ਉਹ ਕਰਦੇ ਹਾਂ ਛੋਟੇ ਜਿਹੇ ਵਲੌਗ ਦੀ ਸ਼ੁਰੂਆਤ ਤੇ ਅੱਜ ਕਾਕੇ ਦਾ ਫੇਸ ਰਿਵਿਊ ਕਰਾਂਗੇ, ਕਿਉਂਕਿ ਤੁਸੀਂ ਵੀ ਕਹਿੰਦੇ ਨੇ ਕਾਫੀ ਟਾਈਮ ਹੋ ਗਿਆ ਵਾ। ਤੇ ਚਲੋ ਉਹਦੇ ਵਾਸਤੇ ਆਪਾਂ ਮਾਫੀ ਮੰਗਦੇ ਹਾਂ, ਮਾਫੀ ਚਾਹੁੰਦੇ ਹਾਂ ਜਿਨ੍ਹਾਂ ਦਾ ਮਤਲਬ ਜਿਹਨਾਂ ਨੂੰ ਵੇਟ ਕਰਨੀ ਪਈ। ਤੇ ਬਾਕੀ ਚਲੋ ਗੁਰੂ ਰਾਮਦਾਸ ਕਿਰਪਾ ਕਰੇ, ਸੱਚੇ ਪਾਤਸ਼ਾਹ ਸਭ ਤੇ ਮਿਹਰ ਭਰਿਆ ਹੱਥ ਰੱਖੇ ਤੇ ਇਦਾਂ ਹੀ ਆ ਚਲੋ, ਤੇ ਪਰਮਾਤਮਾ ਸਭ ਕੁਝ ਠੀਕ ਠਾਕ ਰੱਖੇ ਹੈ ਨਾ, ਜਿਵੇਂ ਚੱਲਣ ਡੇ ਜ਼ਿੰਦਗੀ ਵਧੀਆ ਤਰੀਕੇ ਨਾਲ, ਸਾਰਿਆਂ ਦੇ ਕਾਰੋਬਾਰ ਚੱਲਦੇ ਰਹਿਣ ਇਦਾਂ ਹੀ ਤੇ ਪਰਮਾਤਮਾ ਹਰ ਕਿਸੇ ਨੂੰ ਤਰੱਕੀਆਂ ਬਖਸ਼ੇ। ਬਾਕੀ ਅੱਜ face reveal ਕਰਾਂਗੇ ਕਾਕੇ ਦਾ ਕੋਈ ਸ਼ਾਮ ਨੂੰ, ਠੀਕ ਹੈ? ਜੁੜੇ ਰਹੋ ਐਂਡ ਤੱਕ ਵਲੌਗ ਦੇ ਨਾਲ। ਤੇ ਹੁਣ ਮੈਂ ਜਾ ਰਿਹਾ ਵਾਂ ਪਾਰਸਲ ਲੈਣ ਵਾਸਤੇ। ਇੱਕ ਭੈਣ ਆਪਣੀ, ਉਹ ਭੈਣ ਨੇ ਪਾਰਸਲ ਭੇਜਿਆ ਵਾ। ਉਹ ਜਾਣਾ ਪੈਣਾ ਬਟਾਲੇ, ਉਹਨਾਂ ਦਾ ਕੋਈ ਰਿਲੇਟਿਵ ਆਇਆ ਇੱਥੇ ਬਟਾਲੇ, ਉਹ ਵੈਸੇ ਹੈ ਤੇ ਗੁਰਦਾਸਪੁਰ ਦੇ ਆ, ਤੇ ਉਹਨਾਂ ਦਾ ਰਿਲੇਟਿਵ ਇੱਥੇ ਕੋਈ ਆਇਆ, ਮਤਲਬ ਆਹ ਭੂਸ਼ਣ ਦੀ ਦੁਕਾਨ ਹੈਗੀ ਨਾ, ਇਹਦੇ ਲਾਗੇ ਆਇਆ ਵਾ। ਤੇ ਇੱਥੇ ਕਹਿੰਦੇ ਮੈਂ ਉਹਨਾਂ ਦੇ ਹੱਥ ਭੇਜਦਾ ਵਾ ਤੇ ਤੁਸੀਂ ਜਾ ਕੇ ਲੈ ਆਇਓ। ਤੇ ਆਪਾਂ ਚਲੋ ਜਾਂਦੇ ਹਾਂ ਫਿਰ। ਤੇ ਉਹ ਕੱਲ੍ਹ ਦੇ ਫੋਨ ਕਰਨ ਡੇ ਕਿ ਮਤਲਬ ਅੱਜ ਵੱਲੋਂ ਉਹਨਾਂ ਨੇ ਆਉਣਾ, ਤੇ ਹੁਣ ਉਹਨਾਂ ਫੋਨ ਕੀਤਾ, ਕਹਿੰਦੇ ਘੰਟੇ ਕੁ ਤੱਕ ਆਪਾਂ ਪਹੁੰਚ ਜਾਣਾ, ਤੁਸੀਂ ਵੀ ਉੱਥੇ ਪਹੁੰਚ ਜਾਓ ਤੇ ਫੋਨ ਕਰ ਦਿਓ ਜਾ ਕੇ। ਤੇ ਮੈਨੂੰ ਵੀ ਹੋ ਗਿਆ ਘੰਟਾ ਫੋਨ ਆਏ ਨੂੰ, ਹੁਣ ਮੈਂ ਜਾ ਰਿਹਾ ਵਾਂ। ਤੇ ਜੁੜੇ ਰਹੋ ਐਂਡ ਤੱਕ ਵਲੌਗ ਦੇ ਨਾਲ।
ਵਧੀਆ ਭਰਾ, ਤੂੰ ਸੁਣਾ?
ਮਸਾਂ ਹੀ ਆਇਆ।
ਉਹ ਫੇਰ ਸੇਵਾ ਮੁੰਡੇ ਕੰਡੇ ਅੱਜ ਇੰਨੇ ਜਾਣੇ ਆਏ ਨਹੀਂ ਅੱਜ।
ਪਰਨਾ ਵਧੀਆ ਬੰਨ੍ਹਿਆ ਅੱਜ।
ਹਾਂ, ਅੱਗੇ ਮੈਂ ਕਿਹਾ ਮੈਂ ਅੱਜ ਕਾਹਲੀ ਕਾਹਲੀ ਚ ਮੈਂ ਸਹੀ ਨਹੀਂ ਵੇਚਿਆ ਜਾਂਦਾ।
ਸਾਈਡ ਤੇ ਗੱਡੀ ਆਉਣ ਡਈ ਇੱਧਰ।
ਗਿੱਲਾ ਕਰਕੇ ਬੰਨ੍ਹਿਆ।
ਮੈਂ ਯਾਰ ਚੱਲਿਆ ਭੂਸ਼ਣ ਦੀ ਦੁਕਾਨ ਲਾਗੇ, ਉੱਥੇ ਨਾ ਉਹ
ਮਾੜਾ
ਬਾਹਰੋਂ ਸਮਾਨ ਭੇਜਿਆ ਗਿਆ ਭੈਣ ਨੇ, ਤੇ ਮੈਂ ਕਿਹਾ ਚਲੋ ਲੈ ਆਉਂਦੇ ਜਾ ਕੇ। ਹੋਰ ਠੀਕ ਠਾਕ?
ਯਾਰ।
ਕਿੱਦਾਂ ਕੰਮਕਾਰ ਵਧੀਆ?
ਵਧੀਆ ਚੱਲਦਾ, ਕਿਰਪਾ ਮਹਾਰਾਜ।
ਮੇਰਾ ਮੋਟਰਸਾਈਕਲ ਤੇ ਆ ਗਿਆ ਅੱਜ ਮੈਂ।
ਕੋਈ ਗੱਲ ਨਹੀਂ, ਚਾਹੀਦਾ ਮੋਟਰਸਾਈਕਲ ਤੇ ਵੀ ਹੋਣਾ ਹੈ।
ਹੈ ਕਿ ਨਹੀਂ? ਘੁੰਮਣਾ ਵੀ ਚਾਹੀਦਾ ਮੋਟਰਸਾਈਕਲ ਤੇ ਨਾ।
ਹਾਂ।
ਮੈਂ ਗਲੀਆਂ ਛੋਟੀਆਂ ਤਾਂ ਕਰਕੇ ਮੋਟਰਸਾਈਕਲ ਹੀ ਵਾਰਾ ਖਾਂਦਾ ਹੈ ਕਿ ਨਹੀਂ?
ਗਲੀਆਂ 'ਚ ਤਾਂ ਲੋਕਲ ਮੋਟਰਸਾਈਕਲ ਸਹੀ ਹੈ।
ਹੋਰ?
ਘਰ ਸਭ ਠੀਕ ਠਾਕ ਨਾ?
ਲੈ ਵੀ ਆਪਾਂ ਪਹੁੰਚ ਗਏ ਭੂਸ਼ਣ ਦੀ ਦੁਕਾਨ ਤੇ। ਲੈ ਵੀ ਆਪਾਂ ਸਮਾਨ ਲੈਣ ਆਏ ਸੀ ਤੇ ਇੱਥੇ ਭੁੱਖ ਲੱਗ ਗਈ, ਮੈਂ ਕਿਹਾ ਚਲੋ ਇੱਕ ਨਾਨ ਖਾ ਜਾਂਦੇ ਹਾਂ। ਕਿਉਂ ਵੀ ਚੰਗਾ, ਕਈ ਨੂੰ ਨਾਨ ਕਹਿੰਦੇ, ਕਈ ਕੁਲਚਾ ਕਹਿੰਦੇ ਆ ਨਾ। ਆਪਾਂ ਖਲੋਤੇ ਹਾਂ ਸੱਤ ਕਤਾਰੀ ਗੁਰਦੁਆਰਾ ਦੇ ਸਾਹਮਣੇ ਆ, ਸਿਨੇਮਾ ਰੋਡ ਹੈ ਨਾ? Cinema road. ਖਾ ਲਾ ਹੁਣ ਮਾਮਾ, ਖਾ ਲਾ ਗਾਂ, ਫੋਨ ਨੂੰ ਛੱਡ ਦੇ ਹੁਣ ਜ਼ਿਆਦਾ। ਆ ਜਾਓ, ਛਕ ਲਓ ਤੁਸੀਂ ਵੀ ਕੁਲਚਾ। ਲਓ ਜੀ, ਪਹੁੰਚ ਗਏ ਘਰ। ਮੋਟਰਸਾਈਕਲ ਦੇ ਤਾ ਉੱਥੇ ਧੋਣ ਵਾਸਤੇ ਰਾਹ 'ਚ ਹੀ ਆਪਣੇ ਲਾਗੇ ਇੱਥੋਂ ਮੋੜ ਤੇ। ਮੈਂ ਕਿਹਾ ਚੱਲ ਕਾਫੀ ਗੰਦਾ ਹੋਇਆ, ਮੈਂ ਕਿਹਾ ਚੱਲ ਧੋ ਦਿਓ।
ਦੀਪ ਵੀ ਆ ਗਿਆ ਹੁਣੇ, ਮੰਮੀ ਨੂੰ ਲੈਣ ਵਾਸਤੇ ਆਇਆ। ਇਹਦੀ ਗੱਲ ਚੱਲਣ ਡਈ ਹਾਸੇ ਵਾਲੀ, ਪਤਾ ਨਹੀਂ ਕੀ ਗੱਲ ਹੋਈ ਆ।
ਹਾਂਜੀ, ਲਓ ਲਓ, ਆ ਮੈਂ ਲਿਆ ਲਿਆ ਦੁੱਧ। ਹੋਰ ਸੁਣਾ ਮੰਮੀ, ਕੀ ਹਾਲ ਹੈ? ਕਿੱਦਾਂ ਰਾਤ ਬੱਤੀ ਬੁੱਤੀ ਆਉਂਦੀ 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 ਰਹੀ? ਸੱਚ ਕਹਿੰਦੇ ਚੋਰ ਚੱਲ ਪੜੇ ਘੁੰਮਣ ਡੇ, ਵੇਖੇ ਰਾਤ ਨਹੀਂ ਉੱਠ ਕੇ ਸੋਹਣਾ ਹੈ ਮੰਮੀ ਨੂੰ।
ਮੰਮੀ 2:30 ਵਜੇ ਗਈ ਕੋਠੇ ਵੇਖਣ।
ਕੱਪੜੇ ਲਾ ਲਿਆਇਓ ਚੇਤੇ।
ਲਾ ਲਿਆ, ਲਾ ਕੋਈ ਨੀ। ਹੋਰ ਠੀਕ ਸਭ? ਹਰਗੁਣ ਠੀਕ?
ਬਹੁਤ ਵਧੀਆ, ਬਹੁਤ ਵਧੀਆ। ਤੁਸੀਂ ਸੁਣਾਓ?
ਬਸ ਠੀਕ, ਵਧੀਆ।
ਚਲੋ ਵਧੀਆ ਚਾਹੀਦਾ ਆ।
ਪਾਣੀ ਦੇ ਮੁੰਡੇ ਨੂੰ।
ਨਹੀਂ ਕੋਈ ਨਹੀਂ, ਪਹਿਲਾਂ ਦੁੱਧ ਪਾਓ, ਜ਼ਰੂਰੀ ਯਾਰ, ਉਹਦਾ ਦੁੱਧ ਪਾ ਲਓ, ਕੋਈ ਨਹੀਂ, ਪਾਣੀ ਪਾਣੀ ਆ ਪਹਿਲਾਂ ਜ਼ਰੂਰੀ ਆ। ਫਿਰ ਆਪਾਂ ਜੀ ਇੱਧਰ ਅੰਦਰ ਨਹੀਂ ਹੈਂਡਲ ਲਾਉਣਾ। ਓ ਹਾਂਜੀ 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 ਹਾਂਜੀ, ਕੀ ਲੱਭਣਾ? ਆਏ ਆਏ ਆਏ, ਆਉਣ ਲੱਗਾ, ਆਉਣ ਲੱਗਾ ਦੁੱਧ। ਨਾ ਨਾ, ਰੋਣਾ ਨਹੀਂ, ਇਹ ਮਾੜੀ ਗੱਲ ਹੀ ਤੇਰੇ ਵਾਸਤੇ, ਤੇਰੇ ਵਾਸਤੇ ਮਾੜੀ ਗੱਲ ਹੀ ਆ। ਮਾਮੂ ਨੇ ਚੁੱਕਿਆ ਸੀ। ਆਹੋ ਆਹੋ, ਹਾਂ ਹਾਂ ਹਾਂ, ਕੀ ਗੱਲ ਕੀ ਹੈ? ਹਾਂ, ਇਹਨੂੰ ਵੀ ਆਦਤ ਪੈ ਗਈ ਲੱਗਦਾ ਹੈ। ਕੱਲ ਹੀ ਅਜੇ ਘੁਮਾਇਆ ਇਹਨੂੰ, ਆਦਤ ਪੈ ਗਈ ਫਿਰਨ ਦੀ। ਉਧਰ ਨੂੰ ਵੇਂਦਾ ਬਹੁਤਾ ਗੇਟ ਵੱਲ ਨੂੰ ਹੀ। ਹਾਂ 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 ਹਾਂ, ਮੰਗਲਾ ਯਾਰ, ਏਦਾਂ ਜੋ ਮੈਂ ਐਂ ਜੋ ਕਰਦਾ ਵਾਂ, ਮੈਂ ਉਹ ਕਿਹਾ ਦੁੱਧ ਲਿਆਓ, ਉਹ ਏਦਾਂ ਕਹਦੇ ਦੁੱਧ ਲਿਆਓ।
ਲਿਆ ਵੀ ਲਿਆ ਦੁੱਧ ਲਿਆ ਛੇਤੀ। ਤੇ ਧੋਤੀ ਸਵੇਰੇ ਮੈਂ ਬੋਤਲ ਵੈਸੇ।
ਆਹੋ, ਭੁੱਖ ਲੱਗੀ, ਭੁੱਖ ਲੱਗੀ, ਭੁੱਖ ਲੱਗੀ, ਦੁੱਧ ਲਿਆਓ ਕੋਈ, ਦੁੱਧ ਲਿਆਓ ਵੀ। ਹਾਂ, ਆਈ ਨਹੀਂ, ਭੁੱਖ ਹੀ ਲੱਗੀ ਸੀ। ਆਹੋ ਲਿਆਓ ਵੀ, ਛੇਤੀ ਕਰ ਦੋ, ਆਹੋ ਛੇਤੀ ਕਰ ਦੋ। ਆਏ ਓਏ, ਕਿੱਡੀ ਸੋਹਣੀ ਆਵਾਜ਼ ਕੱਢਦਾ, ਅਲਾਰਮ ਜਿਹਾ ਲੱਗਾ ਵਾ। ਮੈਂ ਹਾਂ।
ਮੈਂ ਕਿਹਾ ਮੋਟਰਸਾਈਕਲ ਆਇਆ ਜਿਹੜਾ ਧੋਣੇ ਦਿੱਤਾ।
ਬ੍ਰੇਕ ਇਹਦੀ ਹੈ ਹੀ ਨਹੀਂ, ਰੁਕਦੀ ਨਹੀਂ ਤੇ ਪੈਰਾਂ ਨਾਲ ਰੋਕਣੀ ਪੈਂਦੀ।
ਚੰਗੇ ਵੇਲੇ ਆ ਗਿਆ ਤੂੰ, ਨਹੀਂ ਤੁਰ ਕੇ ਜਾਣਾ ਸੀ ਮੈਂ।
ਹਾਂ, ਵਾਹਵਾ ਦੂਰ ਆ ਮੋਟਰਸਾਈਕਲ, ਅਸੀਂ ਅੰਮ੍ਰਿਤਸਰ ਧਵਾਉਣੇ ਦਿੱਤਾ।
ਨਹੀਂ ਹੁਣ ਸਾਰੇ ਜਣੇ ਸਕੂਟਰ ਤੇ ਚੱਲੇ ਜੇ?
ਉਹ ਨਹੀਂ ਨਹੀਂ, ਮੋਟਰਸਾਈਕਲ ਤੇ ਜਾਣਾ, ਸਕੂਟਰੀ ਜਾਣਾ ਅਸੀਂ।
ਅੱਛਾ। ਲੈ ਵੀ ਆਪਣੇ ਲਾਗੇ ਦਿੱਤਾ ਮੋਟਰਸਾਈਕਲ ਆਪਾਂ ਸਿੰਘ ਵਾਲਿਆਂ ਨੂੰ, ਪਰ ਪਤਾ ਨਹੀਂ ਧੋਤਾ ਕਿ ਨਹੀਂ ਇਹਨਾਂ ਨੇ। ਮੈਂ ਕਿਹਾ ਚੰਗੀ ਤਰ੍ਹਾਂ ਧੋ ਲੈ, ਉਹ ਗੱਡੀ ਨੂੰ ਲੱਗਾ ਹੀ।
ਉਹ ਧੋਤਾ ਹੀ, ਉਹ ਲੈ ਕੇ ਆਇਆ ਵੀ ਉਹਨੇ ਯਾਰ, ਜਾਓ ਲੈ ਕੇ ਆਓ।
ਦੋਵੇਂ ਜਣੇ ਲੱਗੇ ਹੀ। ਵੇਖਦੇ ਆ ਧੋਤਾ ਕਿ ਨਹੀਂ।
ਧੋਤਾ ਧੋਤਾ ਹੈ ਸਾਫ।
ਧੋਤਾ ਜੇ, ਧੋਤਾ ਮਹਾਰਾਜ। ਆਹ ਹੁਣ ਬਣਿਆ ਨਵਾਂ ਮੋਟਰਸਾਈਕਲ ਵਾ। ਆਹ ਤੇ ਨਾ ਗੱਲ ਠੀਕ ਆ। ਕਿੱਦਾਂ ਦੀਆਂ ਤਿਆਰੀਆਂ ਹੁਣ?
ਡੱਡੂ ਅੰਦਰੋਂ ਆਵਾਜ਼ ਦਿੰਦਾ ਹੋਇਆ, ਅੰਦਰ ਡਿਆ ਬੋਲਣ।
ਅੰਦਰ ਰੱਖੇ ਹੈਗੇ ਅਸੀਂ ਪਾਲੇ।
ਉਹਨੇ ਕਾਲੀ ਚੁੰਨੀ ਲਈ ਹੁੰਦੀ ਕੱਲ।
ਡੱਡੂ ਜਿਹੜੇ ਨੇ ਸਮਝਾਏ ਆ।
ਬੜਾ ਵਧੀਆ ਸੂਟ
ਆ ਪਾਲਿਸ਼ ਕੋ ਮਰਾਈ ਦੀ ਯਾਰ, ਪਾਲਿਸ਼ ਨਹੀਂ
ਹੈ।
ਉਹਨੇ ਆਪੇ ਮਾਰਤੀ ਯਾਰ।
ਮਰਾਉਣੀ, ਇਹਦੇ ਚੂਰਨਾ ਘਟਾ ਚੜ ਜਾਣਾ ਯਾਰ।
ਲੈਣਾ।
ਇਹ ਬਹੁਤ ਵਧੀਆ।
ਇਹ ਤੇ ਕੱਪੜਾ ਮਾਰ ਦੇਣ ਕੱਪੜਾ, ਇਹ ਤੇ ਬਹੁਤ ਘੱਟਾ ਚੜ ਜਾਣਾ ਤੇ।
ਮੋਟਰਸਾਈਕਲ ਕਰ ਚੈੱਕ, ਬਣਿਆ ਕਿ ਨਵਾਂ?
ਮੰਮੀ ਆਂਦੀ, ਮੰਮੀ ਆਂਦੀ ਤੇਰਾ ਸੂਟ
ਮੈਂ ਕਿਹਾ ਬਹੁਤ ਵਧੀਆ ਸੂਟ ਹੈ, ਕੱਲ ਪਾ ਲਈ। ਕਹਿੰਦੀ ਲਾ ਕੇ ਦਵਾਂ ਹੈ, ਵੇਖ ਲਾ।
ਮੈਂ ਲਾ ਕੇ ਦਵਾਂ।
ਨਹੀਂ ਤਾਂ ਹੁਣ ਥੋੜੀ ਆਉਣਾ।
ਚਲੋ ਠੀਕ ਆ ਫਿਰ, ਧਿਆਨ ਨਾਲ ਜਾਇਓ।
ਜਿੰਨੇ ਅੱਜ ਪਹਿਲੇ ਨਹੀਂ ਤਾਂ ਲੈਣਗੇ ਗੱਡੀ ਤੇ।
ਚਲੋ ਚਲੋ।
ਮੰਮੀ ਨਨਾਣ ਕੋ ਜਾਣਾ, ਚਾਅ ਕਿੰਨਾ।
ਮੰਮੀ ਚਲਾਉਂਗੇ ਹੈ? ਮੰਮੀ ਮੰਮੀ ਚਲਾਉਂਗੇ?
ਹੈ, ਬਾਏ ਬਾਏ। ਮੰਮੀ ਚਲਾਓ।
ਤੇ ਇਹਨੂੰ ਵੀ ਚਾਅ ਚੜਦਾ ਹੀ ਹੈ ਜਦੋਂ ਕਿਤੇ ਜਾਣਾ ਹੋਵੇ।
ਚਲੋ ਬਹੁ।
ਚਲੋ ਠੀਕ ਆ ਫਿਰ, ਪਹੁੰਚੋ ਟਾਈਮ ਨਾਲ ਹੀ।
ਬਾਏ ਬਾਏ। ਚੁੰਨੀ ਚੁੱਕ ਲਓ। ਸੈਂਡਲ ਲੈਣੇ ਆ?
ਮੈਂ ਉੱਥੇ ਮੁੜ ਕੇ ਧੌਣ ਭਰਨ ਡਿੱਗੀ ਹੋਵੇ, ਸੈਂਡਲ ਲੈਣੇ।
ਕਿੱਦਾਂ ਬਹਿਣਾ ਇਹਦੇ ਉੱਤੇ?
ਬਹਿ ਜਾ ਇਦਾਂ ਬਹਿ, ਕਿੱਦਾਂ ਬਹਿਣਾ? ਚੱਲ ਬਹਿ।
ਆਹ ਇਹਨੂੰ ਕਿੱਦਾਂ ਫੜਨਾ?
ਮੰਮੀ ਇਹਨੂੰ ਲਾ ਦੇ।
ਮੋਟਰਸਾਈਕਲ ਤੇ ਬੜਾ ਵਧੀਆ ਬੈਠਾ ਰਹਿੰਦਾ।
ਯਾਰ ਯਾਰ ਮੰਮੀ ਬਹਿ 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 ਬਹਿ।
ਬੜਾ ਮੈਂ ਡਰਦੀ ਮੰਮੀ।
ਲੈ ਮੰਮੀ ਨੂੰ ਬਾਹਰ ਲਿਆ ਕੇ।
ਤੇ ਪਹੁੰਚੋ ਟਾਈਮ ਨਾਲ ਫਿਰ ਖਾਪੜ ਖੇੜੀ।
ਹੈਂ?
ਵੇਖੋ ਜੇ ਡੈਡੀ ਅੱਗੇ ਖਲੋਤਾ ਹੋਵੇ।
ਨਹੀਂ, ਕੱਪੜੇ ਖੜੀ ਡੈਡੀ ਨੂੰ ਅੱਗੇ ਖਿਲਾਰ ਕੇ ਖੜਨਾ ਵਾ। ਲੈ ਹੈ, ਸਹੀ ਗੱਲ ਨੀ।
ਚਲੋ ਧਿਆਨ ਨਾਲ ਜਾਇਓ, ਚੰਗਾ। ਠੀਕ, ਚੱਲ ਠੀਕ।
ਬਾਏ ਕਰਦੇ। ਬਾਏ ਬਾਏ ਤਾਰਾ।
ਲਓ ਜੀ, ਜੁੜੇ ਰਹੋ ਐਂਡ ਤੱਕ ਵਲੌਗ ਦੇ ਨਾਲ ਤੇ ਆਪਾਂ ਸ਼ਾਮ ਨੂੰ ਕਾਕੇ ਦਾ ਫੇਸ ਰਿਵਿਊ ਕਰਾਂਗੇ। ਕਿਉਂ ਵੀ ਕਿਰਨ? ਬਸ ਰਹਿ ਗਏ ਹੋਰ ਅੱਧਾ ਘੰਟਾ, ਪੌਣਾ ਘੰਟਾ। ਤੇ ਲਿਆਓ ਫਿਰ ਰੋਟੀ ਪਾਣੀ ਖਾ ਲਈਏ।
ਚਲੋ ਚਲੋ ਖਾਈਏ।
ਹੈਂ, ਉਹਦਾ ਪਾਰਸਲ ਜਿਹੜਾ ਕੁੜੀ ਨੇ ਦਿੱਤਾ ਵੇਖ ਲੈਣਾ ਵਿੱਚ ਕੀ ਕੀ ਭੇਜਿਆ ਵਿਚਾਰੀ ਨੇ, ਹਨਾ। ਹਰ ਫਤਿਹ ਸੁੱਤਾ। ਹਾਂਜੀ।
ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਕਿਵੇਂ?
ਨਹੀਂ, ਹੋਟੇ ਆਪ ਵੀ ਲਈ ਜਾਂਦੀ ਤੇ ਕਾਕੇ ਨੂੰ ਵੀ ਦੇਈ ਜਾਂਦੀ ਹੈ।
ਨਾਲ ਫਿਰ ਉਹ ਸੌਂਦਾ ਨਹੀਂ, ਫਿਰ ਏਦਾਂ ਸੌਂ ਜਾਂਦਾ ਛੇਤੀ।
ਮੰਮੀ ਹੁਣੇ ਗਈ ਆ ਨਾ ਵੇਲਾ।
ਮੰਮੀ ਨੇ ਅੱਜ ਜਾਣਾ ਆਪਣੀ ਨਨਾਣ ਕੋਲ। ਚਲੋ ਜਾਣਾ ਵੀ ਚਾਹੀਦਾ, ਮਿਲਣਾ ਵਰਤਣਾ ਚਾਹੀਦਾ। ਚਲੋ ਬਹੁਤ ਵਧੀਆ ਗੱਲ ਹੈ।
ਬਿਲਕੁਲ ਬਿਲਕੁਲ, ਸਹੀ ਗੱਲ। ਲੈ ਵੀ ਆਹ ਪਾਰਸਲ ਆਇਆ ਆਪਾਂ ਨੂੰ ਤੇ ਇਹ ਆਪਾਂ ਖੋਲ ਕੇ ਦੇਖਦੇ ਆ, ਫਤਿਹ ਵਾਸਤੇ ਆ, ਕਿਰਨ ਵਾਸਤੇ ਆ, ਕਿਹਦੇ ਵਾਸਤੇ ਦੇਖਦੇ ਆ ਓਪਨ ਕਰਕੇ। ਲੈ ਵੀ ਫਤਿਹ ਵੀ ਡਿਆ ਉੱਠਣ ਦੀ ਕੋਸ਼ਿਸ਼ ਕਰਨ ਡਿਆ ਫਤਿਹ ਵੀ। ਕੋਈ ਨਹੀਂ, ਤੇਰੇ ਵਾਸਤੇ ਆਇਆ ਪਾਰਸਲ, ਕੋਈ ਗੱਲ ਨਹੀਂ, ਚਿੰਤਾ ਨਾ ਕਰ ਤੂੰ। ਮਾਂ ਤੇਰੀ ਲੱਗੀ ਖੋਲਣ ਕਿ ਮੰਮੀ ਖੋਲਣ ਡਈ ਪਾਰਸਲ, ਕੋਈ ਗੱਲ ਨਹੀਂ, ਤੇਰੇ ਵਾਸਤੇ ਹੀ ਪਾਰਸਲ ਆਏ।
ਬਹੁਤ ਵਧੀਆ ਪਾਰਸਲ, ਇਹ ਦੇਖੋ।
ਹੈਗੀ
ਬੈਂਡਡ।
ਲੈ ਆ ਬੈਂਡਡ ਭੇਜੀ ਗਏ ਨੇ ਉਹ।
ਲੈ ਆ ਸਟੀਲ ਬੂਰ।
ਲੈ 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 ਲਿਆ।
ਬਹੁਤ ਵਧੀਆ, ਨਾਈਸ ਆ।
ਲੈ ਸਟੀਲ ਵੂਲ ਆ।
ਲਓ ਜੀ, ਇਹ ਮਤਲਬ ਕਿਸੇ ਭੈਣ ਨੇ ਭੇਜਿਆ ਕਿਚਨ ਦਾ ਸਮਾਨ, ਬਹੁਤ ਹੀ ਵਧੀਆ, ਖੁਸ਼ੀ ਵਾਲੀ ਗੱਲ ਹੈ।
ਉਹ ਸਦਕੇ, ਉਹ ਸਦਕੇ। ਲੈ ਵੀ ਇੱਧਰ ਫੋਨ ਆ ਗਿਆ ਕਿਸੇ ਦਾ, ਤੇ ਬਾਅਦ ਚੁੱਕਦੇ ਹਾਂ। ਤੇ
ਤੇ ਇਹ ਦੇਖੋ, ਇਹ ਮਤਲਬ ਫਰੂਟ ਖਾਣ ਵਾਸਤੇ ਜਿਹੜੇ ਹੁੰਦੇ ਤੀਲੇ, ਉਹ ਕੀ ਕਹਿੰਦੇ, ਤੀਲੇ ਹੀ ਅਸੀਂ ਕਹਿ ਦਿੰਦੇ ਸਾਨੂੰ ਹੁਣ।
ਸਹੀ ਗੱਲ। ਧੰਨਵਾਦ ਉਹਨਾਂ ਦਾ ਬਹੁਤ ਜ਼ਿਆਦਾ।
ਤੇ ਆ ਵੀ
ਲੈ ਵੀ।
ਦੋ ਬਰਸ਼, ਆ ਡਵ ਕਰੀਮ, ਬਹੁਤ ਵਧੀਆ ਸੋਹਣੀ।
ਲੈ।
ਹਾਂ।
ਉਹ ਲੈ।
ਹਰ ਫਤਿਹ ਦੀਆਂ ਸੋਕਸ ਬਹੁਤ ਵਧੀਆ, ਬਹੁਤ ਸੋਹਣੀ।
ਹਰ ਫਤਿਹ, ਤੇਰੇ ਵਾਸਤੇ ਸੌਕਸ ਆ ਗਈਆਂ ਈ।
ਲਓ ਲੈ, ਹਰ ਫਤਿਹ ਦੀ ਡਰੈਸ ਇਹ, ਪਰ ਹਾਲੇ ਨਹੀਂ ਆਉਣੀ, ਬਹੁਤ ਛੋਟਾ ਆ, ਅੱਗੇ ਜਾ ਕੇ ਥੋੜਾ ਵੱਡਾ ਹੋਊਗਾ, ਸਾਲ ਸਾਲ ਕੁ ਦਾ ਹੋਊ ਫਿਰ ਸ਼ਾਇਦ ਆਵੇ ਹਨਾ।
ਲੈ ਹਰ ਫੇਰ ਆ ਜਾਣੀ, ਸਹੀ ਗੱਲ।
ਫਿਰ ਉਦੋਂ ਆ ਜਾਣੀ ਹੈ ਡਰੈਸ। ਬਹੁਤ ਸੋਹਣੀ ਡਰੈਸ ਆ ਜਿਹੜੀ ਮੇਰੀ ਭੈਣ ਨੇ ਭੇਜੀ, ਬਹੁਤ ਨਾਈਸ ਆ।
ਕੱਪੜਾ ਬੜਾ ਨਾ ਸੌਫਟ ਜਿਹਾ, ਬੜਾ ਵਧੀਆ ਕੱਪੜਾ ਹੈ।
ਇੱਕ ਆਹ ਵਾਲੀ ਟੀ ਸ਼ਰਟ ਹੈ ਨਾ, ਟੀ ਸ਼ਰਟ ਹੈ, ਬਹੁਤ ਪਿਆਰੀ, ਕਲਰ ਵੀ ਬਹੁਤ ਪਿਆਰਾ ਆ।
ਲੈ। ਹੂੰ।
ਨਾਲ ਟੀ ਸ਼ਰਟਾਂ ਦੇ ਨਾਲ ਕੈਪਰੀ, ਨਿੱਕਰ ਨਿੱਕਰ।
ਨਿੱਕਰਾਂ ਹਨਾ। ਲੈ ਵੀ। ਧੰਨਵਾਦ ਭੈਣ ਦਾ ਬਹੁਤ ਜ਼ਿਆਦਾ ਜਿਹਨੇ ਭੇਜੀਆਂ।
ਬਹੁਤ ਪਿਆਰੀ ਡਰੈਸ ਹੈ, ਨਾਲ ਵਾਈਪਸ।
ਭੈਣ ਦਾ ਨਾਂ ਤਾਂ ਇਹਨੂੰ ਪਤਾ ਨਹੀਂ, ਉਹਨਾਂ ਦੀ ਗੁੜੀਆ ਦਾ ਨਾਂ ਉਹਨਾਂ ਦੱਸਿਆ ਸੀ ਜਸਪ੍ਰੀਤ, ਇਦਾਂ ਦਾ ਕੁਝ ਦੱਸਿਆ ਸੀ। ਉਹਨਾਂ ਦੀ ਗੁੜੀਆ ਦਾ ਨਾਂ ਜਸਪ੍ਰੀਤ ਆ ਸ਼ਾਇਦ।
ਆਹ ਝਾੜੂ।
ਇਹ ਕਿਚਨ ਦੇ ਵਿੱਚ ਜਿਹੜੀ ਸਲੈਬ ਤੇ ਮਾਰੀ ਦੇ ਨਾ ਵਾਈਪਸ ਸੀ, ਉਹ ਵਾਈਪਸ ਜਿਹੜੇ ਹੁੰਦੇ ਆ, ਪਾਣੀ ਪੂਣੀ ਮੈਂ ਸੋਕ ਲੈਂਦੇ ਨੇ।
ਵਾਓ ਵਾਓ,
ਹਾਂਜੀ। ਉਹ ਲੈ, ਇਹ ਕਿਰਨ ਦੀਆਂ ਜਰਾਬਾਂ, ਇਹ ਕਿਰਨ ਵਾਸਤੇ ਜਰਾਬਾਂ ਆਈਆਂ।
ਆਹ ਦੋ ਸੌਕਸ ਕਿ ਉਹਨਾਂ ਨੇ, ਉਹਨੇ ਭੈਣ ਨੇ ਤਾਂ ਭੇਜੀਆਂ ਕਿ ਪਾਉਂਦੀ ਨਹੀਂ ਨਾ। ਹਾਂ, ਬਲੈਕ ਕਲਰ।
thank you ਭੈਣੇ, ਬਹੁਤ ਮਿਹਰਬਾਨੀ ਤੁਹਾਡੀ, ਬਹੁਤ ਜ਼ਿਆਦਾ ਦਿਲੋਂ ਧੰਨਵਾਦ।
ਹੁਣ ਮੇਰਾ ਸਮਾਨ ਦੇਖੋ, ਬਹੁਤ ਵਧੀਆ।
ਉਹ ਲੈ। ਲੈ ਕਿਰਨ ਦਾ ਸਮਾਨ ਵੀ ਆ ਗਿਆ ਥੋੜਾ ਬਹੁਤ ਨਾਲ ਹੈ।
ਇਹ ਦੇਖੋ,
ਇੱਥੇ ਰੱਖ।
ਰਬੜ ਬੈਂਡ।
ਚਲੋ ਵਧੀਆ ਵਾ। ਨਹੀਂ, ਰਬੜ ਬੈਂਡ ਹੀ ਬੜੇ ਆ ਗਏ।
ਹੁਣ ਤੁਹਾਡੀ ਕੀਮਤੀ ਚੀਜ਼ ਆ ਗਈ,
ਉਹ ਸਦਕੇ।
ਡਰਾਈ ਫਰੂਟ। ਡਰਾਈ ਫਰੂਟ ਕੀ ਗਿਰੀਆਂ ਵਾ, ਬਹੁਤ ਵਧੀਆ, ਬਹੁਤ ਹੀ ਵਧੀਆ ਪਿਆਰ ਦਿੱਤਾ ਹੈ ਭੈਣ ਨੇ।
ਹੂੰ ਹੂੰ।
Thank you ਭੈਣ ਮੇਰੇ ਵੱਲੋਂ।
ਮੈਂ ਇੱਕ ਵਾਰੀ ਫੇਰ ਦੱਸਦਾ, ਉਹ ਭੈਣ ਦਾ ਨਾਂ ਤੇ ਆਪਾਂ ਨੂੰ ਪਤਾ ਨਹੀਂਗਾ, ਪਰ ਉਹਨਾਂ ਦੀ ਗੁੜੀਆ ਦਾ ਨਾਂ ਜਸਪ੍ਰੀਤ ਆ। ਇੰਨਾ ਕੁ ਉਹਨਾਂ ਨੇ ਦੱਸਿਆ ਸੀ ਮੈਨੂੰ। ਤੇ ਬਾਕੀ ਚਲੋ ਧੰਨਵਾਦ ਉਹਨਾਂ ਦਾ ਬਹੁਤ, ਇੱਕ ਵਾਰੀ ਫਿਰ ਦਿਲੋਂ ਧੰਨਵਾਦ ਜੋ ਇੰਨਾ ਸਮਾਨ ਭੇਜਿਆ ਨਾ। ਵੈਸੇ ਆ ਕੁਛ ਹਰਫਤਿਹ ਦੇ ਕੱਪੜੇ ਆ, ਕੁਛ ਛੋਟਾ ਮੋਟਾ ਸਮਾਨ ਭੇਜਿਆ, ਧੰਨਵਾਦ ਬਹੁਤ। ਇਹ ਆਪਾਂ ਨੂੰ ਸਮਾਨ ਯੂਰਪ ਤੋਂ ਆਇਆ। ਕਿਉਂ ਜੀ?
ਬਹੁਤ ਵਧੀਆ, ਬਹੁਤ ਹੀ ਸੋਹਣਾ ਲੱਗਾ ਇਹ ਸਮਾਨ। ਮਤਲਬ ਉਹਨਾਂ ਨੇ ਮਿਕਸ ਜਿਹਾ ਭੇਜਿਆ ਕਿਚਨ ਦਾ ਮੇਰੇ ਵਾਸਤੇ, ਥੋੜਾ ਬੇਬੀ ਵਾਸਤੇ ਸਮਾਨ ਭੇਜਿਆ, ਬਹੁਤ ਹੀ ਵਧੀਆ ਲੱਗਾ।
ਧੰਨਵਾਦ। ਲੈ ਵੀ ਆਹ ਜਾਲੀ ਲਿਆ ਕੇ ਰੱਖੀ ਕਾਫੀ ਦਿਨਾਂ ਦੀ, ਮੈਂ ਕਿਹਾ ਚੱਲ ਪੱਲੇ ਦੇ ਵਿੱਚ ਜਾਲੀ ਫਿਕਸ ਕਰ ਦਿੰਦੇ ਉਹਨਾਂ ਟਾਈਮ, ਬਾਅਦ 'ਚ ਇਹਦੇ ਕਬਜੇ ਗਾਲ ਕੇ ਤੇ ਇਹਨੂੰ ਫਿਟਿੰਗ ਕਰ ਦਿੰਦੇ ਆ। ਲੈ ਵੀ ਆਹ ਪੱਲੇ ਨੂੰ ਲਾਤੀ ਹੈ ਜਾਲੀ, ਪੱਲਾ ਕਰਤਾ ਰੈਡੀ, ਸਵੇਰੇ ਇਹਨੂੰ ਫਿਟਿੰਗ ਕਰ ਦਾਂਗੇ। ਇਹਦਾ ਹੈਂਡਲ ਜਿਹੜਾ ਬਾਹਰ ਲਾਇਆ ਦੇਖੋ ਆਹ, ਇਹਦਾ ਸੇਮ ਅੰਦਰ ਲੱਗਣਾ, ਪਰ ਅੰਦਰ ਜਗ੍ਹਾ ਨਹੀਂ ਹੈਗੀ ਚੁਗਾਠ ਦੇ ਵਿੱਚ। ਦੂਜਾ ਦਰਵਾਜ਼ਾ ਜਦੋਂ ਲੱਗਦਾ ਤੇ ਉਹ ਫਿਰ ਆਪਸ ਵਿੱਚ ਭਿੜਦੇ ਨੇ ਦਰਵਾਜ਼ੇ ਨਾ, ਹੈਂਡਲ ਭਿੜਦੇ, ਉਹਨੂੰ ਸਟੀਲ ਦਾ ਹੈਂਡਲ ਲਿਆ ਕੇ ਅੰਦਰ ਲਾ ਦਾਂਗੇ ਅੰਦਰਲੇ ਬੰਨੇ। ਲੈ ਵੀ ਲਾਈਟ ਹੋ ਚੁੱਕੀ ਬੰਦ, ਆਪਾਂ ਖਲੋਤੇ ਹਾਂ ਬਾਹਰ। ਲਾਈਟ ਗਈ ਨੂੰ ਅੱਧਾ ਪੌਣਾ ਘੰਟਾ ਹੋ ਗਿਆ। ਜੀ ਟਾਈਮ ਹੋ ਗਿਆ 10:30 ਦਾ ਤੇ ਲਾਈਟ ਵੀ ਹੁਣੇ ਅਜੇ ਆਈ ਆ, ਬਸ 10 ਕੁ ਮਿੰਟ ਹੋਏ ਆ। ਮੈਂ ਕਿਹਾ ਰੋਟੀ ਰਾਟੀ ਲੰਗਰ ਪਾਣੀ ਛਕ ਲਈਏ, ਫਿਰ ਆਪਾਂ ਲੇਟ ਬਾਹਲੇ ਹੋ ਗਏ। ਤੇ ਹਰ ਫਤਿਹ ਸੌਣ ਨਹੀਂ ਡਿਆ। ਆ ਜਾ ਕੇ ਖਾ ਲਾ, ਫਿਰ ਬਾਅਦ ਚ ਸਵਾਲ ਦੀ ਇਹਨੂੰ ਹੈਂ। ਅੱਜ ਰੋਟੀ ਖਾ ਲਓ। ਹਰ ਫਤਿਹ, ਹਰ ਫਤਿਹ ਕਾਕੇ, ਇਹ ਸਾਡਾ ਹਰ ਫਤਿਹ ਹੁਣੇ ਹੁਣੇ ਦੁੱਧ ਪੀ ਕੇ ਤੇ ਹੁਣੇ ਸੁੱਤਾ ਅੱਜ। ਹੈਂ ਫਤਿਹ, ਪੂਰੀ ਨੀਂਦ ਵਿੱਚ ਵਾ ਜੀ। ਹੈਂ ਕਿਉਂ ਕਰ
ਸੁੱਤਾ ਵਾ, ਨੀਂਦ ਦੇ ਵਿੱਚ ਹੀ ਆ ਥੋੜਾ ਬਹੁਤ, ਇਦਾਂ ਹੀ ਸੌਂਦਾ ਏ,
ਮਿਲਦੇ ਆ ਫਿਰ ਕਿਆ ਸਵੇਰੇ। ਹੈਂ ਹੈਂ ਹਰ ਫਤਿਹ, ਕਿਆ ਮਿਲਦੇ ਆ ਫਿਰ ਨੈਕਸਟ ਵਲੋਗ 'ਚ।
ਨੀਂਦੀ ਕਰਨ ਡਿਆ।
ਹੈਂ ਲੈ ਵੀ ਹਰ ਫਤਿਹ ਦਾ ਫੇਸ ਆਪਾਂ ਦਿਖਾਤਾ, ਤੇ ਤੁਸੀਂ ਕਹਿਣਾ ਕੁਛ?
ਮੈਂ ਇਹੋ ਕਹਿਣਾ ਚਾਹਾਂਗੀ ਕਿ ਤੁਸੀਂ ਸਾਰੇ ਜਾਣੇ ਕਹਿੰਦੇ ਹੋਣੇ ਕਿ ਬੇਬੀ ਦਾ ਫੇਸ ਤੁਸੀਂ ਬਹੁਤ ਲੇਟ ਦਿਖਾਇਆ, ਇਸ ਕਰਕੇ ਪਹਿਲਾਂ ਹੀ ਨਹੀਂ ਦਿਖਾਇਆ ਕਿਉਂਕਿ ਸਵਾ ਮਹੀਨਾ ਕਹਿੰਦੇ ਨਹੀਂ, ਮਤਲਬ ਇੱਕ ਦੂਜੇ ਦੇ ਸਾਹਮਣੇ ਬੇਬੀ ਦਾ ਫੇਸ ਨਹੀਂ ਕਰੀਦਾ ਵੀ ਨਹੀਂ ਦਿਖਾਈਦਾ। ਤੇ ਹੁਣ ਸਵਾ ਮਹੀਨਾ ਪੂਰਾ ਕੰਪਲੀਟ ਹੋ ਗਿਆ ਕੱਲ੍ਹ ਦਾ, ਤੇ ਨਾਲੇ ਅਸੀਂ ਇਹਨੂੰ ਦਰਬਾਰ ਸਾਹਿਬ ਮੱਥਾ ਟਿਕਾ ਕੇ ਲਿਆਏ ਹਾਂ। ਪਹਿਲਾਂ ਚਲੋ ਗੁਰੂ ਘਰ ਤੇ ਬਾਕੀ ਕੰਮ ਬਾਅਦ 'ਚ, ਪਹਿਲਾਂ ਗੁਰੂ ਦੇ ਦਰਸ਼ਨ ਇਹਨੂੰ ਕਰਵਾ ਕੇ ਲਿਆਏ ਤੇ ਹੁਣ ਤੁਹਾਨੂੰ ਵੀ ਇਹਦਾ ਫੇਸ ਦਿਖਾਤਾ ਵਲੋਗ ਵਿੱਚ ਤੇ ਤੁਸੀਂ
ਹੁਣ ਆਇਆ ਕਰਨਗੀਆਂ ਰੋਜ਼ ਦਿਹਾੜੀ।
ਹੁਣ ਰੋਜ਼ ਵੀਡੀਓ ਆਇਆ ਕਰਨਗੀਆਂ ਤੇ ਤੁਸੀਂ ਦੇਖਦੇ ਰਹੋ।
ਠੀਕ ਹੈ, ਬਿਲਕੁਲ ਜੁੜੇ ਰਿਹਾ ਕਰੋ ਸਾਡੇ ਵਲੋਗਾਂ ਦੇ ਨਾਲ।
ਤੁਸੀਂ ਤਾਂ ਬਹੁਤ ਇੰਤਜ਼ਾਰ ਕਰਦੇ ਸੀ ਕਿ ਤੁਸੀਂ ਇਹਦਾ ਫੇਸ ਨਹੀਂ ਦਿਖਾਉਂਦੇ, ਹੁਣ ਬਸ ਤੁਸੀਂ ਇਹਨੂੰ ਦੇਖਣਾ ਵਾ ਵੀਡੀਓ ਵਿੱਚ।
ਤੇ ਬਿਲਕੁਲ ਆਪਾਂ ਮਾਫੀ ਚਾਹੁੰਦੇ ਹਾਂ ਕਿ ਥੋੜ੍ਹਾ ਲੇਟ ਹੋ ਗਏ, ਕਿਉਂਕਿ ਫਿਰ ਲੇਟ ਅਸੀਂ ਵੀ ਚਲੋ ਜਦੋਂ
ਨਾਲੇ ਅਸੀਂ ਵੀ ਇਹ ਸੋਚਿਆ ਕਿ ਜਿੱਦਾਂ ਚਲੋ ਸਿਆਣੇ ਕਹਿੰਦੇ, ਘਰ ਦੇ ਸਿਆਣੇ ਵੀ, ਉਹਨਾਂ ਦਾ ਵੀ ਕਹਿਣਾ ਮੰਨਣਾ ਪੈਂਦਾ। ਜੇ ਅਸੀਂ ਆਪਣੀ ਸੋਚ 'ਤੇ ਤੁਰੀਏ ਤਾਂ ਅਸੀਂ ਸਾਨੂੰ ਚਲੋ ਅਸੀਂ ਨਿਆਣਿਆਂ ਵਾਲੀ ਗੱਲ ਸਮਝ ਲਓ ਕਿ ਨਿਆਣੇ ਵੀ ਸਿਆਣੇ, ਸਿਆਣਿਆਂ ਦਾ ਵੀ ਕਹਿਣਾ ਮੰਨਣਾ ਚਾਹੀਦਾ ਵਾ, ਉਹਨਾਂ ਦੇ ਮਗਰ ਲੱਗਣਾ ਚਾਹੀਦਾ।
ਬਿਲਕੁਲ ਬਿਲਕੁਲ ਸਹੀ, ਚਲੋ ਕੋਈ ਗੱਲ ਨਹੀਂ।
ਉਹ ਕਹਿੰਦੇ।
ਤੇ ਬਾਕੀ ਹੁਣ ਸਾਡੇ ਹਰ ਫਤਿਹ ਦੀਆਂ ਵੀਡੀਓ ਰੋਜ਼ ਆਇਆ ਕਰਨਗੀਆਂ, ਤੇ ਕਮੈਂਟ ਸ਼ੇਅਰ ਜ਼ਰੂਰ ਕਰਿਓ, ਠੀਕ ਜੇ। ਲੈ ਹਰ ਫਤਿਹ ਫਿਰ ਉੱਠਣ ਦੀ ਤਿਆਰੀ 'ਚ। ਹਾਂਜੀ ਸਾਹਿਬ ਜੀ, ਚਲੋ ਠੀਕ ਜੇ ਫਿਰ, ਹੈਂ ਮਿਲਦੇ ਫਿਰ ਨੈਕਸਟ ਵਲੌਗ 'ਚ। ਬਾਏ ਬਾਏ, ਗੁੱਡ ਨਾਈਟ, ਰੱਬ ਰਾਖਾ। ਤੇ ਆਪਣੀਆਂ ਕਮੈਂਟਾਂ ਵਿੱਚ ਰਾਏ ਆਪਣੀ ਜ਼ਰੂਰ ਦਿਓ, ਠੀਕ। ਬਾਕੀ ਕੱਲ੍ਹ ਆਪਾਂ ਗਏ ਦਰਬਾਰ ਸਾਹਿਬ, ਦਰਸ਼ਨ ਮੇਲੇ ਕਰਕੇ ਆਏ, ਬਹੁਤ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਨਾਲ। ਪਹਿਲਾਂ ਮੈਂ ਕਿਹਾ ਕੱਲ੍ਹ ਪਰਸੋਂ ਸਵਾ ਮਹੀਨਾ ਪੂਰਾ ਹੋਇਆ ਤੇ ਸਲਾਹ ਕਰਨ ਡੇ ਕਿੱਥੇ ਜਾਈਏ, ਕਿਹੜੇ ਗੁਰਦੁਆਰਾ ਸਾਹਿਬ ਖੜੀਏ। ਮੈਂ ਕਿਹਾ ਚਲੋ ਦਰਬਾਰ ਸਾਹਿਬ ਚੱਲ ਜਾਂਦੇ ਹਾਂ ਨਾ, ਕਿਉਂਕਿ ਹਰ ਐਤਵਾਰ ਮੈਂ ਜਾਂਦਾ, ਹਰ ਐਤਵਾਰ ਦੇ ਐਤਵਾਰ ਜਾਈਦਾ ਵਾ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ, ਜਿੰਨਾ ਵੀ ਟਾਈਮ ਨਿਕਲਦਾ ਵਾ ਚਲੋ ਦਰਸ਼ਨ ਮੇਲੇ ਕਰਕੇ ਆਈਦੇ। ਤੇ ਹੁਣ ਤਾਂ ਚਲੋ ਮਹੀਨਾ ਮਹੀਨਾ ਮੈਨੂੰ ਹੋ ਗਿਆ ਵੈਸੇ ਮੇਰੇ ਕੋਲ ਜਾ ਨਹੀਂ ਹੋਇਆ, ਤੇ ਹੁਣ ਆਪਾਂ ਜਾਵਾਂਗੇ ਨੈਕਸਟ ਸੰਡੇ। ਤੇ ਹਾਂਜੀ, ਇਹ ਸੀ ਅੱਜ ਦਾ ਵਲੋਗ। ਜੇ ਵਲੋਗ ਵਧੀਆ ਲੱਗਾ ਤੇ ਕਮੈਂਟ ਸ਼ੇਅਰ ਜ਼ਰੂਰ ਕਰਿਓ। ਸਾਡਾ ਫੇਸਬੁੱਕ ਤੇ ਪੇਜ ਵੀ ਹੈਗਾ, ਉਹਨੂੰ ਜ਼ਰੂਰ ਫੋਲੋ ਕਰੋ। ਬਾਏ ਬਾਏ, ਗੁੱਡ ਨਾਈਟ, ਰੱਬ ਰਾਖਾ।